ਉੱਨੀ ਸੌ ਨੜਿਨਵੇਂ ਸੀਗਾ ਤਾਂ ਵੀ ਇੱਥੇ ਗੁਰਦੁਆਰਾ ਸਾਹਿਬ ਸਟੈਬਲਿਸ਼, ਤੇ ਉਸ ਤੋਂ ਪਹਿਲਾਂ ਹੀ ਇਹ ਗੁਰੂ ਘਰ ਬਣਾਇਆ ਗਿਆ ਹੈਗਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਧੰਨ ਧੰਨ ਗੁਰੂ ਪਾਤਸ਼ਾਹ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਔਰਤਾਂ ਦੇ ਹੱਕ ਵਿੱਚ ਖੜੇ ਹੋ ਕੇ ਸਾਢੇ ਪੰਜ ਸੌ ਸਾਲ ਪਹਿਲੇ ਹਾ ਦਾ ਨਾਰਾ ਮਾਰ ਕੇ ਗਏ ਸਨ। ਜਿੱਥੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਔਰਤਾਂ ਨੂੰ ਉਹ ਸਥਾਨਕ, ਉਹ ਇੱਜ਼ਤ, ਉਹ ਮਾਣ ਸਨਮਾਨ ਨਹੀਂ ਮਿਲਦਾ, ਪਰ ਮੇਰੇ ਸਤਿਗੁਰਾਂ ਦੇ ਘਰ ਵਿੱਚ ਇੱਕ ਐਸੀ ਮੇਰੇ ਸਤਿਗੁਰ ਦੀ ਬਖਸ਼ਿਸ਼ ਹੈ ਕਿ ਸਤਿਗੁਰ ਸਾਨੂੰ ਆਪ ਗਲਵਕੜੀ ਲਾ ਕੇ ਤੇ ਮਾਂ ਨਿਮਾਣੀਆਂ ਨੂੰ ਮਾਣ ਬਖਸ਼ ਦਿੰਦੇ ਨੇ। ਤੇ ਇੱਥੇ ਹੁਣ ਮੈਂ ਤੁਹਾਨੂੰ ਪੁੱਛਾਂ ਕਿ ਇਸ ਗੁਰਦੁਆਰੇ ਵਿੱਚ ਪ੍ਰਬੰਧ ਕੇਵਲ ਔਰਤਾਂ ਹੀ ਸੰਭਾਲਦੀਆਂ ਨੇ, ਬੀਬੀਆਂ ਦੇ ਅਹ, ਹਿੱਸੇ ਆਈਏ, ਜਾਂ ਸਾਡੇ ਸਿੰਘ ਵੀਰ ਵੀ ਸੇਵਾਵਾਂ 'ਚ ਹੈਗੇ ਨੇ? ਕਿ ਪਹਿਲਾਂ ਤਾਂ ਗੁਰਦੁਆਰਾ ਕਿਸੇ ਦੂਜੇ ਪਾਸੇ ਹੁੰਦਾ ਸੀ, ਛੋਟਾ ਜਿਹਾ ਹੁੰਦਾ ਸੀਗਾ ਨਾ ਗੁਰੂ ਘਰ।
ਹਾਂਜੀ ਹਾਂਜੀ, ਪਹਿਲਾਂ ਐਸੇ ਤਰ੍ਹਾਂ ਹੀ ਸ਼ੁਰੂ ਹੋਏ ਸੀਗੇ, ਫਿਰ ਇੱਕ ਅਲਵਰਟ ਪਾਰਕ ਦੇ ਵਿੱਚ, ਉਹ ਵੀ ਫਿਰ ਸੰਗਤ ਦੇ ਸਮੂਹ ਸੰਗਤ ਦੇ ਕਰਕੇ ਛੋਟਾ ਹੀ ਕਹਿ ਲਓ, ਕਹਿ ਸਕਦੇ ਹਾਂ,
ਹਾਂਜੀ ਜੀ। ਗੁਰੂ ਘਰ ਕਦੀ ਛੋਟਾ ਨਹੀਂ ਹੁੰਦਾ, ਪਰ ਇਹ ਕਹਿ ਸਕਦੇ ਕਿ ਬਿਲਡਿੰਗ ਜਿਹੜੀ ਹੈ, ਦਾਇਰਾ।
ਪਰ ਸੰਗਤ, ਹਾਂਜੀ, ਦਾਇਰਾ ਘੱਟ ਹੋ ਗਿਆ ਸੀਗਾ।
ਜੀ ਜੀ
ਸਾਨੂੰ ਲੱਗਦਾ ਕਿ ਇਹ ਬਿਲਡਿੰਗ ਵੀ ਸੰਗਤ ਦੇ ਹਿਸਾਬ ਦੇ ਨਾਲ ਸਾਡੇ ਲਈ ਛੋਟੀ ਆ।
ਜੀ।
ਅੱਗੇ ਤੋਂ ਗੁਰੂ ਮਹਾਰਾਜ ਕਿਰਪਾ ਕਰਨਗੇ ਤਾਂ ਬਹੁਤ ਛੇਤੀ ਦੂਜੀ ਬਿਲਡਿੰਗ ਦੇ ਵਿੱਚ ਮਹਾਰਾਜ ਦਾ ਹੋਊਗਾ ਪ੍ਰਕਾਸ਼ ਹੋਊ।
ਇਸ ਤੋਂ ਵੀ ਹੋਰ ਦੂਜੀ ਬਿਲਡਿੰਗ ਪ੍ਰਕਾਸ਼ ਹੋਏਗਾ ਬੱਚਿਆਂ ਦੇ ਵਾਸਤੇ।
ਸਕੂਲ ਦੇ ਵਿੱਚ ਇੱਥੇ ਪੰਜਾਬੀ ਸਕੂਲ ਚੱਲਦੇ ਆ, ਛੋਟੇ ਤੋਂ ਲੈ ਕੇ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਅੱਗੇ ਤੱਕ ਕਲਾਸਾਂ ਚੱਲਦੀਆਂ।
ਹੂੰ ਹੂੰ ਜੀ। ਕੀਰਤਨ ਕਲਾਸਾਂ, ਤਬਲਾ, ਜਿਵੇਂ ਕਿ ਹਰ ਗੁਰੂ ਘਰਾਂ 'ਚ ਸਭ ਸਿਖਾਉਂਦੇ।
ਕੀਰਤਨ, ਤਬਲਾ ਸਭ, ਹਾਂਜੀ, ਸਭ ਸਿਖਾਉਂਦੇ ਆ। ਗੁਰਬਾਣੀ ਦੇ ਬਾਰੇ ਦੇ ਵਿੱਚ ਉਹ ਵੱਖਰਾ ਵੱਡੇ ਬੱਚੇ ਕਲਾਸਾਂ ਲਗਾਉਂਦੇ ਆ।
ਹੂੰ ਹੂੰ
ਤੇ ਦੋ ਬੀਬੀਆਂ ਜ਼ਰੂਰੀ ਆ, ਹਰ ਦੋ ਸਾਲ ਮਗਰੋਂ ਕਮੇਟੀ ਬਦਲਦੀ ਆ, ਉਹਨਾਂ ਦੇ ਵਿੱਚ ਦੋ ਬੀਬੀਆਂ, ਤਿੰਨ ਬੀਬੀਆਂ ਦਾ ਹੋਣਾ ਜ਼ਰੂਰੀ ਹੈ।
ਹੂੰ ਹੂੰ
ਤੇ ਉਹ ਫਿਰ ਕਿਚਨ ਦੀ ਸੇਵਾ,
ਓਕੇ,
ਫਿਰ ਨਾਲ ਨਾਲ ਬਾਕੀ ਸੇਵਾਵਾਂ ਵੀ ਬੀਬੀਆਂ ਕਰ ਲੈਂਦੀਆਂ।
ਬੀਬੀਆਂ ਕਰਦੀਆਂ ਨੇ, ਕਿਉਂਕਿ ਮੇਨ ਜਿੱਦਾਂ ਜੇ ਆਪਾਂ ਲੰਗਰਾਂ ਦੀ ਸੇਵਾ ਵਿੱਚ ਕਰੀਏ ਤਾਂ ਮੇਰੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ, ਮਾਤਾ ਖੀਵੀ ਜੀ ਲੰਗਰਾਂ ਦੇ ਵਿੱਚ ਖੀਰ ਦੀ ਸੇਵਾ ਕਰਦੇ ਸਨ, ਸੋ ਉੱਥੋਂ ਵੀ ਬੀਬੀਆਂ ਤੋਂ ਮਾਣ ਪ੍ਰਾਪਤ ਹੋਇਆ ਹੈਗਾ।
ਹਾਂਜੀ ਹਾਂਜੀ ਸਾ
ਹਾਂਜੀ। ਇੱਥੇ ਇੱਕ ਗੱਲ ਹੋਰ ਪੁੱਛਣੀ ਹੈ ਤੁਹਾਨੂੰ ਕਿ ਇੱਥੇ ਨੌਨ ਅੰਮ੍ਰਿਤਧਾਰੀ, ਗੈਰ ਅੰਮ੍ਰਿਤਧਾਰੀ ਵੀ ਸੇਵਾਵਾਂ ਐਜ਼ ਏ ਕਮੇਟੀ ਵਿੱਚ ਕਰ ਸਕਦੇ ਨੇ ਜਾਂ ਉਹਨਾਂ ਦਾ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ?
ਹਾਂਜੀ, ਸਾਰੀ ਸੰਗਤ ਦਾ ਹੀ ਇਹ ਫੈਸਲਾ ਹੈ ਕਿ ਸਟੇਜ ਤੋਂ ਜਿਹੜੇ ਬੋਲਣ ਵਾਲੇ ਆ ਉਹ ਅੰਮ੍ਰਿਤਧਾਰੀ ਹੀ ਹੋਣਗੇ।
ਹੂੰ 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 ਹੂੰ
ਪ੍ਰਸ਼ਾਦ ਜਿੱਦਣ ਸੰਡੇ ਨੂੰ ਵਰਤਾਉਂਦੇ ਆ, ਸੰਡੇ ਨੂੰ ਦੀਵਾਨ ਹੁੰਦਾ ਹੈ, ਤਾਂ ਉੱਦਣ ਜੋ ਵੀ ਹੈਗੀ ਸੇਵਾ ਉੱਥੇ ਅੰਮ੍ਰਿਤਧਾਰੀ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕਰਦੇ।
ਜੀ ਜੀ। ਦੇਖੋ ਸਾਧ ਸੰਗਤ ਜੀ, ਉਹ ਕਈ ਗੁਰੂ ਘਰਾਂ ਵਿੱਚ ਅਸੀਂ ਵੇਖਦੇ ਹਾਂ ਕਿ ਉਹਨਾਂ ਦੇ ਵਿੱਚ ਅ, ਗੁਰੂ ਵਾਲੇ ਲੱਛਣ ਤਾਂ ਹੁੰਦੇ ਨੇ ਨੇ ਪਰ ਉਹ ਹਰ ਇੱਕ ਅ, ਸੇਵਾ ਵਿੱਚ ਅੱਗੇ ਹੋਣਾ, ਗੁਰੂ ਨਹੀਂ ਕਹਿੰਦਾ ਕਿ ਅੱਗੇ ਨਾ ਹੋ ਤੂੰ, ਪਰ ਜਿਹੜਾ ਸਾਡਾ ਇੱਕ ਸਿਧਾਂਤ ਹੈ, ਇੱਕ ਰੂਲ ਹੈ, ਅਸੂਲ ਹੈ ਕਿ ਗੁਰੂ ਦੇ ਅੰਗ ਸੰਗ, ਗੁਰੂ ਦੇ ਆਸੇ-ਪਾਸੇ ਚਾਰ ਚੁਫੇਰੇ ਹੋਣਾ ਇੱਕ ਅੰਮ੍ਰਿਤਧਾਰੀ ਨੂੰ ਹੋਣਾ ਜ਼ਰੂਰੀ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Punjabi Virasat U S channel, ਮੈਂ ਹਾਂ ਚਰਨਜੀਤ ਕੌਰ ਯੂਕੇ ਤੋਂ। ਅੱਜ ਅਸੀਂ ਇੱਥੇ ਪਹੁੰਚੇ ਹਾਂ ਐਮਸਟਰਡਮ ਗੁਰਦੁਆਰਾ ਵਿਖੇ, ਗੁਰਦੁਆਰਾ ਸਿੰਘ ਸਭਾ ਐਮਸਟਰਡਮ, ਜੋ ਕਿ ਬਹੁਤ ਹੀ ਪੁਰਾਣਾ ਗੁਰਦੁਆਰਾ ਹੈ, ਜਿਹੜਾ ਕਿ ਇਹ ਐਮਸਟਰਡਮ ਵਿੱਚ, ਮਤਲਬ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਉੱਨੀ ਸੌ ਨੜਿਨਵੇਂ ਸੀਗਾ ਤਾਂ ਵੀ ਇੱਥੇ ਗੁਰਦੁਆਰਾ ਸਾਹਿਬ ਇਸਟੈਬਲਿਸ਼, ਤੇ ਉਸ ਤੋਂ ਪਹਿਲਾਂ ਹੀ ਇਹ ਗੁਰੂ ਘਰ ਬਣਾਇਆ ਗਿਆ ਹੈਗਾ। ਆਪਾਂ ਇੱਥੇ ਪਹੁੰਚੇ ਹਾਂ ਅੱਜ, ਸਿੱਖ ਸੰਗਤਾਂ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ, ਕੀਰਤਨ, ਕਥਾ ਸਰਵਣ ਕੀਤੀ ਹੈ। ਤੇ ਸਭ ਤੋਂ ਵਧੀਆ ਮੈਨੂੰ ਇੱਥੇ ਇੱਕ ਪ੍ਰਬੰਧ ਬੜਾ ਵਧੀਆ ਲੱਗਾ, ਸਿੱਖ ਸੰਗਤਾਂ ਵਿੱਚ ਆਪਸੀ ਪਿਆਰ, ਕਿਉਂਕਿ ਹਫ਼ਤੇ 'ਚ ਇੱਕ ਵਾਰੀ ਦੀਵਾਨ ਸਜਦਾ ਤੇ ਸਿੱਖ ਸੰਗਤਾਂ ਮਿਲਦੀਆਂ ਨੇ, ਇੱਕ ਦੂਜੇ ਨਾਲ ਗੱਲਾਂ ਬਾਤਾਂ ਵੀ ਕਰਦੇ। ਤੇ ਮੇਰੇ ਸਤਿਗੁਰੂ ਜੀ ਦਾ ਇੱਕ ਫਰਮਾਨ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਧੰਨ ਧੰਨ ਗੁਰੂ ਪਾਤਸ਼ਾਹ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਔਰਤਾਂ ਦੇ ਹੱਕ ਵਿੱਚ ਖੜੇ ਹੋ ਕੇ ਸਾਢੇ ਪੰਜ ਸੌ ਸਾਲ ਪਹਿਲੇ ਹਾ ਦਾ ਨਾਰਾ ਮਾਰ ਕੇ ਗਏ ਸਨ। ਜਿੱਥੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਔਰਤਾਂ ਨੂੰ ਉਹ ਸਥਾਨਕ, ਉਹ ਇੱਜ਼ਤ, ਉਹ ਮਾਣ ਸਨਮਾਨ ਨਹੀਂ ਮਿਲਦਾ, ਪਰ ਮੇਰੇ ਸਤਿਗੁਰਾਂ ਦੇ ਘਰ ਵਿੱਚ ਇੱਕ ਐਸੀ ਮੇਰੇ ਸਤਿਗੁਰ ਦੀ ਬਖਸ਼ਿਸ਼ ਹੈ ਕਿ ਸਤਿਗੁਰ ਸਾਨੂੰ ਆਪ ਗਲਵਕੜੀ ਲਾ ਕੇ ਤੇ ਮਾਂ ਨਿਮਾਣੀਆਂ ਨੂੰ ਮਾਣ ਬਖਸ਼ ਦਿੰਦੇ ਨੇ। ਸੋ ਮੈਂ ਅੱਜ ਗੱਲ ਕਰਾਂਗੀ ਕਿ ਅਸੀਂ ਜਦੋਂ ਪਹੁੰਚੇ ਹਾਂ ਤੇ ਜਦੋਂ ਅਸੀਂ ਭੈਣ ਜੀ ਨੂੰ ਵੇਖਿਆ ਸਟੇਜ ਦੇ ਉੱਪਰ ਅਨਾਉਂਸਮੈਂਟ ਕਰ ਰਹੇ ਸਨ, ਤਾਂ ਮੈਂ ਮਨੋਂ ਮਨ ਖੁਸ਼ੀ ਵੀ ਹੋਈ, ਤੇ ਫਿਰ ਜਦੋਂ ਇਹਨਾਂ ਨੂੰ ਮਿਲੀ ਤਾਂ ਇਹਨਾਂ ਨੂੰ ਮਿਲ ਕੇ ਕਾਫੀ ਇੰਸਪਾਇਰ ਹੋਏ। ਮੇਰੇ ਨਾਲ ਮੁਰਾਦ ਖੜੇ ਨੇ ਇਸ ਗੁਰੂ ਘਰ ਦੇ ਸਟੇਜ ਸੈਕਟਰੀ ਪ੍ਰਧਾਨ ਸਾਹਿਬਾ ਬੀਬੀ ਜਸਵੀਰ ਕੌਰ ਜੀ। ਆਓ ਇਹਨਾਂ ਨੂੰ ਫਤਿਹ ਦੀ ਸਾਂਝ ਕਰੀਏ ਤੇ ਇਹਨਾਂ ਦਾ ਸਵਾਗਤ ਕਰੀਏ ਆਪਣੇ ਚੈਨਲ ਤੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸਵਾਗਤ ਕਰਦੀ ਹਾਂ ਚੈਨਲ ਤੇ, Punjabi Virasat U S channel ਤੇ, ਤੇ ਧੰਨਵਾਦ ਆਪ ਜੀ ਨੇ ਆਪਣਾ ਕੀਮਤੀ ਸਮਾਂ ਬਖਸ਼ਿਸ਼ ਕੀਤਾ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਕਿਰਪਾ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਗੁਰਦੁਆਰਾ ਹਾਲ ਕੀ ਜਿੱਦਾਂ ਸਾਨੂੰ ਪਤਾ ਸੀਗਾ ਬਣਿਆ ਕਦੋਂ ਹੈਗਾ, ਮਤਲਬ ਕਿੰਨਾ ਕੁ ਚਿਰ ਹੋ ਗਿਆ ਇਸ ਗੁਰੂ ਘਰ ਨੂੰ ਬਣੇ ਹੋਏ ਨੂੰ ਇੱਥੇ?
ਹਾਂਜੀ, ਗੁਰੂ ਘਰ ਨੂੰ ਜਦੋਂ ਤੋਂ ਇੱਥੋਂ ਗੁਰੂ ਘਰ ਦੀ ਸੰਗਤ ਜੁੜੀ ਹੋਈ ਆ, ਆਈ ਹੋਈ ਆ ਹਾਲੈਂਡ ਦੇ ਵਿੱਚ,
ਜੀ?
ਤਕਰੀਬਨ ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਦਾ ਹੀ,
ਨੜਿਨਵੇਂ ਤੋਂ ਪਹਿਲਾਂ, ਨੱਬੇ ਪਹਿਲਾਂ ਤੋਂ ਪਹਿਲਾਂ। ਹਾਂਜੀ ਹਾਂਜੀ,
ਸੱਤਰ ਪਝੱਤਰ ਦੀ ਗੱਲ ਹੈ।
ਸੱਤਰ ਪਚੱਤਰ ਦੀ ਗੱਲ ਹੈ
ਹਾਂਜੀ, ਉਦੋਂ ਤੋਂ ਸੰਗਤ ਨੇ ਉਪਰਾਲਾ ਕਰਕੇ ਗੁਰੂ ਮਹਾਰਾਜ ਦਾ ਪਹਿਲਾਂ ਚਲੋ ਛੋਟੇ ਤੋਂ ਸ਼ੁਰੂ ਕੀਤਾ, ਹੁਣ ਮਹਾਰਾਜ ਦੀਆਂ ਬਹੁਤ ਕਿਰਪਾ ਹੈ।
ਜੀ। ਜੀ, ਕਿਉਂਕਿ ਪਹਿਲਾਂ ਤਾਂ ਗੁਰਦੁਆਰਾ ਕਿਸੇ ਦੂਜੇ ਪਾਸੇ ਹੁੰਦਾ ਸੀ, ਛੋਟਾ ਜਿਹਾ ਹੁੰਦਾ ਸੀਗਾ ਨਾ ਗੁਰੂ ਘਰ।
ਹਾਂਜੀ ਹਾਂਜੀ, ਪਹਿਲਾਂ ਐਸੇ ਤਰ੍ਹਾਂ ਹੀ ਸ਼ੁਰੂ ਹੋਏ ਸੀਗੇ, ਫਿਰ ਇੱਕ ਅਲਬਰਟ ਕਾਇਪ ਦੇ ਵਿੱਚ, ਉਹ ਵੀ ਫਿਰ ਸੰਗਤ ਦੇ ਸਮੂਹ ਸੰਗਤ ਦੇ ਕਰਕੇ ਛੋਟਾ ਹੀ ਕਹਿ ਲਓ, ਕਹਿ ਸਕਦੇ ਹਾਂ,
ਹਾਂਜੀ ਜੀ, ਗੁਰੂ ਘਰ ਕਦੇ ਛੋਟਾ ਨਹੀਂ ਹੁੰਦਾ, ਪਰ ਇਹ ਕਹਿ ਸਕਦੇ ਕਿ ਬਿਲਡਿੰਗ ਜਿਹੜੀ ਹੈ, ਦਾਇਰਾ ਜੀ ਜੀ।
ਪਰ ਸੰਗਤ, ਹਾਂਜੀ, ਦਾਇਰਾ ਘੱਟ ਹੋ ਗਿਆ ਸੀਗਾ, ਇਸ ਕਰਕੇ ਫਿਰ ਮਹਾਰਾਜ ਨੇ ਇੱਥੇ ਬਖਸ਼ਿਸ਼ ਕੀਤੀ ਆ।
ਤੇ ਆਪ ਜੀ
ਹੁਣ ਸਾਨੂੰ ਲੱਗਦਾ ਕਿ ਇਹ ਬਿਲਡਿੰਗ ਵੀ ਸੰਗਤ ਦੇ ਹਿਸਾਬ ਦੇ ਨਾਲ ਸਾਡੇ ਲਈ ਛੋਟੀ ਆ।
ਜੀ
ਅੱਗੇ ਤੋਂ ਗੁਰੂ ਮਹਾਰਾਜ ਕਿਰਪਾ ਕਰਨਗੇ ਤਾਂ ਬਹੁਤ ਛੇਤੀ ਦੂਜੀ ਬਿਲਡਿੰਗ ਦੇ ਵਿੱਚ ਮਹਾਰਾਜ ਦਾ ਹੋਊਗਾ, ਪ੍ਰਕਾਸ਼ ਹੋਊਗਾ, ਹਾਂਜੀ।
ਇਸ ਤੋਂ ਵੀ ਹੋਰ ਦੂਜੀ ਬਿਲਡਿੰਗ ਪ੍ਰਕਾਸ਼ ਹੋਏਗਾ। ਤੇ ਇੱਥੇ ਕੋਈ ਪੰਜਾਬੀ ਸਕੂਲ ਵੀ ਚੱਲਦਾ ਹੈਗਾ ਬੱਚਿਆਂ ਦੇ ਵਾਸਤੇ?
ਹਾਂਜੀ, ਸਕੂਲ ਦੇ ਵਿੱਚ ਇੱਥੇ ਪੰਜਾਬੀ ਸਕੂਲ ਚੱਲਦੇ ਆ, ਛੋਟੇ ਤੋਂ ਲੈ ਕੇ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਅੱਗੇ ਤੱਕ ਕਲਾਸਾਂ ਚੱਲਦੀਆਂ
ਹੂੰ ਹੂੰ ਜੀ। ਕੀਰਤਨ ਕਲਾਸਾਂ, ਤਬਲਾ, ਜਿਵੇਂ ਕਿ ਹਰ ਗੁਰੂ ਘਰਾਂ 'ਚ ਸਭ ਸਿਖਾਉਂਦੇ ਨੇ।
ਆ। ਕੀਰਤਨ, ਤਬਲਾ ਸਭ, ਹਾਂਜੀ, ਸਭ ਸਿਖਾਉਂਦੇ ਆ। ਗੁਰਬਾਣੀ ਦੇ ਬਾਰੇ ਦੇ ਵਿੱਚ ਉਹ ਵੱਖਰਾ ਵੱਡੇ ਬੱਚੇ ਕਲਾਸਾਂ ਲਗਾਉਂਦੇ ਆ।
ਹੂੰ ਹੂੰ ਤੇ ਇੱਥੇ ਹੁਣ ਮੈਂ ਤੁਹਾਨੂੰ ਪੁੱਛਾਂ ਕਿ ਇਸ ਗੁਰਦੁਆਰੇ ਵਿੱਚ ਪ੍ਰਬੰਧ ਕੇਵਲ ਔਰਤਾਂ ਹੀ ਸੰਭਾਲਦੀਆਂ ਨੇ, ਬੀਬੀਆਂ ਦੇ ਅਹ, ਹਿੱਸੇ ਆਈ ਹੈ, ਜਾਂ ਸਾਡੇ ਸਿੰਘ ਵੀਰ ਵੀ ਸੇਵਾਵਾਂ 'ਚ ਹੈਗੇ ਨੇ?
ਹਾਂਜੀ, ਇਹ ਇਸ ਗੁਰੂ ਘਰ ਦੇ ਵਿੱਚ ਵੈਸੇ ਤਾਂ ਸਾਰੀ ਸਮੂਹ ਸੰਗਤ ਹੀ ਸੇਵਾ ਕਰਦੀ ਆ।
ਜੀ।
ਚਲੋ ਥੋੜ੍ਹਾ ਪ੍ਰਬੰਧ ਜਿਹੜਾ ਹੁੰਦਾ ਆ ਉਸ ਹਿਸਾਬ ਦੇ ਨਾਲ ਫਿਰ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਕਿ ਪੰਜ ਪ੍ਰਧਾਨ ਸਾਹਿਬ ਹੁੰਦੇ ਆ, ਤਾਂ ਦੋ ਬੀਬੀਆਂ, ਤਿੰਨ ਭਾਈ ਸਾਹਿਬ ਕਮੇਟੀ ਮੈਂਬਰ।
ਜੀ। ਹੂੰ ਹੂੰ ਜੀ, ਠੀਕ ਹੈ।
ਤਾਂ ਦੋ ਬੀਬੀਆਂ ਜ਼ਰੂਰੀ ਆ, ਹਰ ਦੋ ਸਾਲ ਮਗਰੋਂ ਕਮੇਟੀ ਬਦਲਦੀ ਆ, ਉਹਨਾਂ ਦੇ ਵਿੱਚ ਦੋ ਬੀਬੀਆਂ, ਤਿੰਨ ਬੀਬੀਆਂ ਦਾ ਹੋਣਾ ਜ਼ਰੂਰੀ ਹੈ।
ਹੂੰ ਹੂੰ
ਤਾਂ ਉਹ ਫਿਰ ਕਿਚਨ ਦੀ ਸੇਵਾ,
ਓਕੇ,
ਫਿਰ ਨਾਲ ਨਾਲ ਬਾਕੀ ਸੇਵਾਵਾਂ ਵੀ ਬੀਬੀਆਂ ਕਰ ਲੈਂਦੀਆਂ ਆ।
ਬੀਬੀਆਂ ਕਰਦੀਆਂ ਨੇ, ਕਿਉਂਕਿ ਮੇਨ ਜਿੱਦਾਂ ਜੇ ਆਪਾਂ ਲੰਗਰਾਂ ਦੀ ਸੇਵਾ ਵਿੱਚ ਕਰੀਏ ਤਾਂ ਮੇਰੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ, ਮਾਤਾ ਖੀਵੀ ਜੀ ਲੰਗਰਾਂ ਦੇ ਵਿੱਚ ਖੀਰ ਦੀ ਸੇਵਾ ਕਰਦੇ ਸਨ।
ਹਾਂਜੀ ਹਾਂਜੀ
ਸੋ ਉੱਥੋਂ ਵੀ ਬੀਬੀਆਂ ਤੋਂ ਮਾਣ ਪ੍ਰਾਪਤ ਹੋਇਆ ਹੈਗਾ।
ਹਾਂਜੀ, ਸਾਰੀਆਂ ਸੇਵਾਵਾਂ ਸਾਰੇ ਰਲ ਮਿਲ ਕੇ ਕਰਦੇ ਆ।
ਹਾਂਜੀ। ਜੀ।
ਫਿਰ ਇਸ ਕਰਕੇ ਚਲੋ ਕਹਿ ਸਕਦੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਕਮੇਟੀ ਔਰ ਪ੍ਰਧਾਨ ਜਿਹੜੇ ਹੈਗੇ ਆ ਉਹ ਸੇਵਾ ਦੇ ਵਿੱਚ ਆਉਂਦੇ ਆ, ਸੇਵਾ ਕਰਦੇ ਆ।
ਜੀ ਆਉਂਦੇ ਨੇ। ਸੋ ਇੱਥੇ ਇੱਕ ਗੱਲ ਹੋਰ ਪੁੱਛਣੀ ਹੈ ਤੁਹਾਨੂੰ ਕਿ ਇੱਥੇ ਨੌਨ ਅੰਮ੍ਰਿਤਧਾਰੀ, ਗੈਰ ਅੰਮ੍ਰਿਤਧਾਰੀ ਵੀ ਸੇਵਾਵਾਂ ਐਜ਼ ਏ ਕਮੇਟੀ ਵਿੱਚ ਕਰ ਸਕਦੇ ਨੇ ਜਾਂ ਉਹਨਾਂ ਦਾ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ?
ਹਾਂਜੀ, ਸਹਿਜਧਾਰੀ ਹੁਣ ਕਰ ਸਕਦੇ ਆ ਜਿਹੜੇ ਆਪਣੇ ਦਸਤਾਰ ਸਜਾਈ ਹੋਵੇ।
ਅੰਮ੍ਰਿਤ ਜ਼ਰੂਰੀ ਨਹੀਂ ਹੈ?
ਅੰਮ੍ਰਿਤ ਜ਼ਰੂਰੀ ਆ, ਪਰ ਚਲੋ ਜੇ ਹੁਣ ਇੱਥੇ ਦੀ ਸੰਗਤ ਦੇ ਹਿਸਾਬ ਦੇ ਨਾਲ ਜੇ ਨਹੀਂ ਅੰਮ੍ਰਿਤਧਾਰੀ ਹੈਗਾ ਤਾਂ ਸਹਿਜਧਾਰੀ ਵੀ ਸੇਵਾ ਨਾਲ ਕਮੇਟੀ ਦੇ ਵਿੱਚ ਆ ਸਕਦੇ ਆ।
ਹਾਂਜੀ। ਹੂੰ ਜੀ। ਤੇ ਗੁਰੂ ਘਰ ਦੀ ਜਿਹੜੀ ਸਟੇਜ ਸੰਭਾਲਣਾ, ਗੁਰੂ ਦੇ ਇਰਦ ਗਿਰਦ ਜੋ
ਤੇ ਸਟੇਜ, ਹਾਂਜੀ, ਉਹ ਉਹ ਜ਼ਰੂਰੀ ਆ ਕਿ ਸਟੇਜ ਤੋਂ ਅੰਮ੍ਰਿਤਧਾਰੀ, ਜਿੱਦਾਂ ਸੰਗਤ ਔਰ ਸਾਰੀ ਸੰਗਤ ਦਾ ਹੀ ਇਹ ਫੈਸਲਾ ਹੈ ਕਿ ਸਟੇਜ ਤੋਂ ਜਿਹੜੇ ਬੋਲਣ ਵਾਲੇ ਆ ਉਹ ਅੰਮ੍ਰਿਤਧਾਰੀ ਹੀ ਹੋਣਗੇ।
ਹੂੰ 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 ਹੂੰ
ਪ੍ਰਸ਼ਾਦ ਜਿੱਦਣ ਸੰਡੇ ਨੂੰ ਵਰਤਾਉਂਦੇ ਆ, ਸੰਡੇ ਨੂੰ ਦੀਵਾਨ ਹੁੰਦਾ ਹੈ, ਤਾਂ ਉੱਦਣ ਜੋ ਵੀ ਹੈਗੀ ਸੇਵਾ ਉੱਥੇ ਅੰਮ੍ਰਿਤਧਾਰੀ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕਰਨ।
ਜੀ, ਜੀ। ਅੱਛਾ, ਮਤਲਬ ਕਿ ਖਾਸ ਅੰਮ੍ਰਿਤਧਾਰੀਆਂ ਦਾ ਸਟੇਜ। ਦੇਖੋ ਸਾਧ ਸੰਗਤ ਜੀ, ਕਈ ਗੁਰੂ ਘਰਾਂ ਵਿੱਚ ਅਸੀਂ ਵੇਖਦੇ ਹਾਂ ਕਿ ਉਹਨਾਂ ਦੇ ਵਿੱਚ ਗੁਰੂ ਵਾਲੇ ਲੱਛਣ ਤਾਂ ਹੁੰਦੇ ਨੇ ਨੇ ਪਰ ਉਹ ਹਰ ਇੱਕ ਸੇਵਾ ਵਿੱਚ ਅੱਗੇ ਹੋਣਾ, ਗੁਰੂ ਨਹੀਂ ਕਹਿੰਦਾ ਕਿ ਅੱਗੇ ਨਾ ਹੋ ਤੂੰ, ਪਰ ਜਿਹੜਾ ਸਾਡਾ ਇੱਕ ਸਿਧਾਂਤ ਹੈ, ਇੱਕ ਰੂਲ ਹੈ, ਅਸੂਲ ਹੈ ਕਿ ਗੁਰੂ ਦੇ ਅੰਗ ਸੰਗ, ਗੁਰੂ ਦੇ ਆਸੇ-ਪਾਸੇ ਚਾਰ ਚੁਫੇਰੇ ਹੋਣਾ ਇੱਕ ਅੰਮ੍ਰਿਤਧਾਰੀ ਨੂੰ ਹੋਣਾ ਜ਼ਰੂਰੀ ਹੁੰਦਾ ਹੈ। ਗੁਰੂ ਦੇ ਸਿਧਾਂਤ ਨੂੰ ਫੋਲੋ ਕਰਦਾ ਤਾਂ ਉਹ ਜਾ ਕੇ ਜਦੋਂ ਇਹ ਆਪ ਰੋਲ ਮਾਡਲ ਬਣ ਕੇ ਅਗਾਂਹ ਹੁੰਦਾ ਤਾਂ ਕਈ ਜਿਹੜੇ ਹਜ਼ਾਰਾਂ ਅੱਖਾਂ ਸਾਨੂੰ ਦੇਖ ਰਹੀਆਂ ਹੁੰਦੀਆਂ ਨੇ, ਉਹ ਵੀ ਗੁਰੂ ਦੀ ਰਾਹ 'ਤੇ ਤੁਰਨ ਲਈ ਸ਼ਾਇਦ ਅੱਗੇ ਹੋਣ ਆ ਜਾਂਦੀਆਂ ਨੇ। ਜਿਵੇਂ ਇੱਥੇ ਤਿੰਨ ਦਿਨਾਂ ਤੋਂ ਕੁਝ ਪਿਛਲੇ ਦਿਨਾਂ 'ਚ ਸਮਾਗਮ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ ਕਿਸੇ ਗੁਰਸਿੱਖ ਨੇ ਅੰਮ੍ਰਿਤਪਾਨ ਕੀਤਾ।
ਹਾਂਜੀ
ਉਹ ਇੱਥੋਂ ਦਾ ਰਹਿਣ ਵਾਲਾ ਸੀਗਾ?
ਹਾਂਜੀ, ਉਹਨਾਂ ਨੇ ਇਸ ਵਾਰ ਨਹੀਂ ਕੀਤਾ, ਉਹ ਸੀਗਾ ਲੱਗਾ ਸਿੱਖ ਕੈਂਪ ਲੱਗਾ ਹੋਇਆ ਸੀ ਐਮਸਟਰਡਮ ਦੇ ਵਿੱਚ, ਉੱਥੇ ਤਿੰਨ ਦਿਨ ਦਾ ਉੱਥੇ ਸਮਾਗਮ ਹੁੰਦਾ ਆ, ਤਾਂ ਉੱਥੇ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਸੀਗਾ।
ਜੀ। ਹੂੰ। ਜੀ।
ਉਹ ਤਿੰਨ ਹਫ਼ਤੇ ਤੋਂ ਆ ਨਹੀਂ ਸੀ ਰਹੇ, ਇਸ ਕਰਕੇ ਅੱਜ ਉਹ ਆਏ ਸੀ ਤਾਂ ਉਹਨਾਂ ਨੂੰ ਗੁਰੂ ਘਰ ਵੱਲੋਂ ਸਰੋਪਾ ਜਾਂ।
ਸਰੋਪਾ ਪਰ ਗੁਰੂ ਵੱਲੋਂ ਸਰੋਪਾ ਭੇਟ ਕੀਤਾ ਗਿਆ। ਤੇ ਇੱਥੇ ਹੋਰ ਕਿਹੜੀਆਂ ਕਿਹੜੀਆਂ ਇਸ ਤੋਂ ਅ- ਅਲੱਗ ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਅ, ਨਿਭਾਈਆਂ ਜਾਂਦੀਆਂ ਜਾਂ ਕੀਤੀਆਂ ਜਾਂਦੀਆਂ, ਜੋ ਤੁਸੀਂ ਸਾਡੀ ਸੰਗਤ ਨੂੰ ਦੱਸਣਾ ਚਾਹੁੰਦੇ ਹੋ, ਦੱਸ ਸਕਦੇ
ਹਾਂਜੀ, ਸੇਵਾਵਾਂ ਤਾਂ ਚਲੋ ਗੁਰੂ ਘਰ ਦੇ ਵਿੱਚ ਸਾਰੀ ਤਰ੍ਹਾਂ ਦੀਆਂ ਸਾਰੀ ਸੰਗਤ ਕਰਦੀ ਰਹਿੰਦੀ ਆ। ਜਿੱਦਾਂ ਹੁਣ ਸਮਾਗਮ ਹੋਇਆ ਆ, ਫਿਰ ਇਸ ਤੋਂ ਬਾਅਦ ਆਪਣੇ ਹਾਂ, ਰਹਿਣ ਸਵਾਈ ਕੀਰਤਨ ਨਵੰਬਰ ਦੇ ਵਿੱਚ ਹੋਣਗੇ, ਤਿੰਨ ਦਿਨ ਦਾ ਉਹ ਸਮਾਗਮ ਹੋਊਗਾ।
ਹੋ? ਜੀ। ਠੀਕ ਹੈ। ਇੱਥੇ ਹਫ਼ਤੇ 'ਚ ਇੱਕ ਵਾਰੀ ਪ੍ਰੋਗਰਾਮ ਹੁੰਦਾ ਜਾਂ ਰੋਜ਼ਾਨਾ ਕੀਤੇ ਜਾਂਦੇ ਨੇ ਇਸ ਤਰ੍ਹਾਂ ਦੇ ਪ੍ਰੋਗਰਾਮ?
ਨਹੀਂ, ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਜਦੋਂ ਕੋਈ ਦੋ ਤਿੰਨ ਦਿਨ ਜਿਹੜਾ ਸਮਾਗਮ ਆ ਉਹ ਤਾਂ ਫਿਰ ਪਹਿਲਾਂ ਉਲੀਕਿਆ ਜਾਂਦਾ ਆ।
ਨਹੀਂ, ਮਤਲਬ ਜਿਸ ਤਰ੍ਹਾਂ ਅੱਜ ਦੀਵਾਨ ਸਜਿਆ ਸੀਗਾ,
ਹਾਂਜੀ, ਇਹ ਹਰ ਸੰਡੇ ਨੂੰ ਸਜਦਾ ਆ।
ਮਤਲਬ ਅੱਗੇ ਪਿੱਛੇ ਵੀ ਸ਼ੁੱਕਰ ਸ਼ਨੀ ਜਾਂ ਮੰਡੇ ਦਾ?
ਹਾਂਜੀ, ਕਈ ਜਿੱਦਾਂ ਸੇਵਾ ਲੈਂਦੇ ਆ ਕਿ ਅਸੀਂ ਸੈਚਰਡੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਉਣਾ ਆ, ਸੈਚਰਡੇ ਵੀ ਹੋ ਸਕਦਾ, ਚੱਲਦੀ ਵੀਕ ਦੇ ਵਿੱਚ ਵੀ ਹੁੰਦਾ ਆ, ਤਾਂ ਸੰਡੇ ਦਾ ਸਮਾਗਮ ਸੰਡੇ ਦਾ ਹੀ ਹੁੰਦਾ।
ਜੀ। ਪਰ ਜ਼ਿਆਦਾਤਰ ਸਤਸੰਗ ਸੰਡੇ ਦਾ ਹੁੰਦਾ ਹੈ।
ਹਾਂਜੀ, ਅਖੰਡ ਪਾਠ ਸ਼ੁੱਕਰਵਾਰ ਤੋਂ ਆਰੰਭ ਹੋ ਜਾਂਦੇ, ਜੇ ਕਿਸੇ ਦੀ ਅਖੰਡ ਪਾਠ ਦੀ ਹੁੰਦੀ ਆ ਤਾਂ ਸੇਵਾ, ਉਹ ਫਿਰ ਅਖੰਡ ਪਾਠ ਦੀ ਸੇਵਾ ਸ਼ੁੱਕਰਵਾਰ, ਸ਼ਨੀਚਰਵਾਰ, ਐਤਵਾਰ ਨੂੰ ਭੋਗ ਪੈਂਦੇ ਆ, ਉੱਦਣ ਨੂੰ ਫਿਰ ਸਾਰੀ ਸੰਗਤ ਜੁੜੀ ਹੁੰਦੀ ਆ, ਤਾਂ ਫਿਰ ਆਪਣਾ।
ਜੀ। ਹੂੰ। ਐਜ਼ ਏ ਬਤੌਰੇ ਬੀਬੀ ਤੁਸੀਂ ਸੇਵਾ ਸਟੇਜ ਸਾਹਿਬ ਦੇ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਸੇਵਾ ਨਿਭਾ ਰਹੇ ਹੋ ਤੇ ਤੁਹਾਡੀ ਨੂੰ ਕਈ ਬੀਬੀਆਂ ਹੋਰ ਤੱਕਦੀਆਂ ਨੇ, ਤੁਸੀਂ ਉਹਨਾਂ ਬੀਬੀਆਂ ਨੂੰ ਕੀ ਸੁਨੇਹਾ, ਕੀ ਮੈਸੇਜ ਕਰੋ ਜਾਂ ਤੁ- ਤੇ ਨਾਲ ਤੁਸੀਂ ਇਹ 'ਚ ਕੀ ਕਿਵੇਂ ਮਹਿਸੂਸ ਕਰਦੇ ਹੋ ਸੇਵਾ ਕਰਦਿਆਂ ਨੂੰ?
ਹਾਂਜੀ ਹਾਂਜੀ, ਸੇਵਾ ਤਾਂ ਵਡਮੁੱਲੀ ਸੇਵਾ ਬਹੁਤ ਕਰਮਾਂ ਦੇ ਨਾਲ ਮਿਲਦੀ ਆ, ਮਹਾਰਾਜ ਨੇ ਸੇਵਾ ਦਿੱਤੀ ਹੋਈ ਆ।
ਜੀ।
ਆਪਾਂ ਤਾਂ ਇਹ ਸੁਨੇਹਾ ਦੇਵਾਂਗੇ ਕਿ ਸਾਰੇ ਅੰਮ੍ਰਿਤ ਛਕੋ, ਅੰਮ੍ਰਿਤਧਾਰੀ ਬਣੋ, ਆਪਣੇ ਗੁਰੂ ਮਹਾਰਾਜ ਦੀ ਸੇਵਾ ਕਰੋ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜਿੱਥੇ ਵੀ ਵਾਹਿਗੁਰੂ ਸੇਵਾ ਦਿੰਦਾ ਉੱਥੇ ਸੇਵਾ ਕਰਨ। ਬਾਕੀ ਪਹਿਲਾਂ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ।
ਬਿਲਕੁਲ ਜੀ, ਉਹ ਅ, ਮੈਂ ਧੰਨਵਾਦ ਕਰਦੀ ਹਾਂ ਬੀਬੀ ਜਸਵੀਰ ਕੌਰ ਜੀ ਦਾ, ਜਿਨ੍ਹਾਂ ਨੇ ਆਪਣੇ ਵੱਡਮੁੱਲੇ ਵਿਚਾਰ ਆਪ ਜੀ ਨਾਲ ਸਾਂਝੇ ਕੀਤੇ ਨੇ। ਸੋ ਅ, ਗੁਰੂ ਦੀ ਰਾਹ ਤੇ ਚੱਲਣਾ ਤੇ ਗੁਰੂ ਦੇ ਕੋਲ ਆ ਕੇ ਬੈਠਣਾ, ਗੁਰੂ ਦੀ ਗੋਦ ਦਾ ਨਿੱਘ ਮਾਣਨੇ ਦੇ ਲਈ ਲਾਜ਼ਮੀ ਹੈ ਕਿ ਗੁਰੂ ਦੇ ਸਿਧਾਂਤ ਤੋਂ ਪਹਿਲਾਂ ਫੋਲੋ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਜਦੋਂ ਗੁਰੂ ਵਾਲੇ ਬਣਾਂਗੇ ਤਾਂ ਸਾਡੀ ਜਿਹੜੀ ਜ਼ੁਬਾਨ ਦੇ ਵਿੱਚ ਉਹ ਨਿਡਰਤਾ ਤੇ ਉਹ ਨਿਰਪੱਖਤਾ ਆਵੇਗੀ, ਜਿਹਦੇ ਵਿੱਚ ਅਸੀਂ ਹਰ ਇੱਕ ਨੂੰ ਕਹਿ ਸਕਦੇ ਹਾਂ, ਆਓ ਮੇਰੀ ਧੀਓ ਤੇ ਪੁੱਤਰੋ, ਅੰਮ੍ਰਿਤਧਾਰੀ ਬਣੋ ਤੇ ਗੁਰੂ ਕੋਲ ਕੀ ਪਾਤਸ਼ਾਹ ਦੇ ਧੀਆਂ ਤੇ ਪੁੱਤਰ ਸਜ ਜਾਓ। ਇੰਨੀ ਕੁ ਤਾਕਤ ਮੇਰੇ ਸਤਿਗੁਰੂ ਨੇ ਬਖਸ਼ ਦਿੱਤੀ ਹੈ, ਕਿਉਂਕਿ ਜਿਹੜਾ ਅੰਮ੍ਰਿਤ ਨਹੀਂ ਛਕਿਆ ਹੁੰਦਾ ਉਹ ਗਿੱਦੜ ਬਣ ਜਾਂਦਾ, ਤੇ ਜਦੋਂ ਅਸੀਂ ਅੰਮ੍ਰਿਤ ਛਕ ਲੈਂਦੇ ਹਾਂ ਫਿਰ ਸ਼ੇਰਾਂ ਵਾਂਗੂ ਸਾਡੀ ਚਾਲ ਬਣ ਜਾਂਦੀ ਹੈ। ਸਤਿਗੁਰੂ ਜੀ ਨੇ ਤਾਂਹੀਓ ਤਾਂ ਕਿਹਾ ਸੀ ਨਾ ਕਿ ਚਿੜੀਓਂ ਸੇ ਮੈਂ ਬਾਜ ਤੁੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਮੇਰੇ ਸਤਿਗੁਰੂ ਜੀ ਦਾ। ਸੋ ਇਸ ਗੁਰੂ ਘਰ ਦੀ ਬੜੀ ਵਡਾਈ ਦੇ ਪਾਤਰ ਨੇ ਸਮੁੱਚਾ ਪ੍ਰਬੰਧਕ ਕਮੇਟੀ ਤੇ ਜਿੰਨੀ ਵੀ ਸ- ਸੰਗਤ ਗੁਰਦੁਆਰਾ ਐਮਸਟਰਡਮ ਦੀ ਹੈਗੀ ਹੈ, ਉਹ ਸਾਰੀ ਵਧਾਈ ਦੀ ਪਾਤਰ ਹੈ ਕਿ ਇੱਥੇ ਇਹਨਾਂ ਦਾ ਇੱਕ ਸਿਧਾਂਤ ਬਣਿਆ ਕਿ ਅੰਮ੍ਰਿਤਧਾਰਾ ਧਾਰੀ ਹੋਣਾ ਲਾਜ਼ਮੀ ਹੈ ਜੇ ਗੁਰੂ ਘਰ ਦੇ ਵਿੱਚ ਸੇਵਾ ਕਰਨੀ ਹੈ। ਸੋ ਮੈਂ ਧੰਨਵਾਦ ਕਰਦੀ ਹਾਂ ਬੀਬੀ ਜੀ ਦਾ ਤੇ ਸਮੁੱਚੀ ਸਿੱਖ ਸੰਗਤਾਂ ਦਾ ਆਓ ਜੀਓ ਫਤਿਹ ਬੁਲਾਉਂਦੇ ਆ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।